છેટા બરામદગી મામલે છ પંજાબ પોલીસ ની નોકરી તો બરખાસ્ત કીતી ગઈ તે કુછ દિન પહેલા કેન્દ્રીય જેલ બઠિંડા તો જમાનત તે બહાર આઈ સિનિયર મહિલા કોન્સ્ટેબલ અમનદીપ कौर વાસી બઠિંડા નું વિજિલન્સ વલ્લો સરોતા તો વદ જાયદાદ બનાਉਣ દે મામલે છ ગિરફતાર કીતે જાન તો બાદ બઠિંડા પોલીસ વલ્લો ઉસદી થાર ગડડી સહિત કરોડા દી જાયદાદ લુ ફરીઝ કર દિત્યા ગયા ਵਿਰਾਟ ਗਰੀਨ ਸਥਿਤ ਅਮਨਦੀਪ ਕੌਰ ਦੀ 168 ਨੰਬਰ ਕੋਠੀ ਨੂੰ ਜਦ ਬਠਿੰਡਾ ਸਿਟੀ ਵੰਦੇ ਡੀਐਸਪੀ ਹਰਬੰਸ ਸਿੰਘ ਤਾਲੀਵਾਲ ਤੇ ਥਾਣਾ ਕੈਨਾਲ ਕਲੋਨੀ ਦੇ ਮੁਖੀ ਹਰਜੀਵਨ ਸਿੰਘ ਫਰੀਦ ਕਰਨ ਪਹੁੰਚੇ ਤਾਂ ਚਾਰੇ ਪਾਸੇ ਸਨਾਂਂਟੇ ਵਰਗਾ ਮਾਹੌਲ ਬਣਿਆ ਹੋਇਆ ਸੀ ਕੋਈ ਵੀ ਕਲੋਨੀ ਵਾਸੀ ਆਪਣੇ ਘਰ ਤੋਂ ਬਾਹਰ ਨਹੀਂ ਸੀ ਸਭ ਆਪਣੇ ਘਰਾਂ 'ਚ ਸੀ ਜਿੰਦਾਂ ਅਸੀਂ ਜਿਹੜੀ ਹੈਗੀ ਆ ਅਮਨਦੀਪਪੁਰ ਦੇ ਜੋ ਇੱਕ ਪ੍ਰਾਪਰਟੀ ਦੇ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਜਿਹੜੀ ਸੀ ਕੰਪੀਟੈਂਟ ਅਥਾਰਟੀ ₹30 ਦੇ ਜੀਬੀਸੀ ਤੇ ਮੰਨ ਲਓ ਕਿ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ ਆ ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀਆਂ ਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜਿਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ ਇੱਕ ਫਾਰਗੜੀ ਇੱਕ ਬੁਲਟ ਮੋਟਰਸਾਈਕਲ ਤੇਨੂੰ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੇ ਹੈਗੇ ਅਸੀਂ ਉਹ ਕਾਨੂੰ ਦੇ ਗੇਟ ਦੇ ਬਾਹਰ ਜਿਹੜੇ ਸੀ ਚੰਪਣ ਦੇ ਸੀ ਕੋਠੀ ਤੋਂ ਉਲਾਵਾ ਹੋਰ ਲਿਖੀਆਂ ਵੀ ਹੈਗੀਆਂ ਨਹੀਂ ਸਾਡੇ ਕੋਲ ਜਿਹੜੇ ਨੋਟਸ ਆਏਗਾ ਜਾਂ ਜੋ ਸਾਨੂੰ ਫਰੀਜ਼ਿੰਗ ਕਾਊਂਟਰ ਪਰ ਆਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਫਰੀਜ਼ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸੇ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈਗੀ ਘੜੀ ਜਿਹਦੇ ਸਾਨੂੰ ਫਰੀਜ਼ਿੰਗ ਕਾਊਂਟਰ ਸਰ ਗੱਲ ਕਰੀਏ ਅੰਤ ਦੀ ਬਾਦ ਪ੍ਰਕਿਰਿਆ ਕੀ ਹੈ ਸੇਲ ਪਰਚੇਸ ਕਰ ਸਕਦੇ ਹੋ ਜਾਂ ਨਹੀਂ ਜਾਇਸੀ ਰਹਿائش ਰਹੇਗੀ ਨਹੀਂ ਇਸ ਮਕਾਨ ਨੂੰ ਅੱਗੇ ਸੇਲ ਪਰਚੇਸ ਨਹੀਂ ਕਰ ਸਕਦੇ ਕਿ ਬਾਕ ਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਬਣਾਉਂਦੇ ਹੋਏ ਜਿਹੜੀ ਹੈਗੀ ਜੋ ਕਰਦੀ ਹੋਊਗੀ ਤੇ ਅੱਗੇ ਅਸੀਂ ਉਹ ਕਰਾਂਗੇ ਠੀਕ ਤੇ